ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਡੋਡ, ਜ਼ਿਲ੍ਹਾ ਨੂੰ ਫਰੀਦਕੋਟ, ਤਹਿਸੀਲ ਇਹਦੀ ਜੈਤੋ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਆਪਣਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਹੈਗਾ ਬੂਰਾ।
ਠੀਕ ਹੋ ਜੀ। ਤੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਬਾਈ ਆਪਣਾ ਘਰ ਹੈਗਾ ਅੰਦਰਲੇ ਗੁਰਦੁਆਰੇ ਕੋਲ, ਚਿਸ਼ਤੀ ਬਾਬੇ ਦੇ ਘਰ ਕੋਲੇ ਘਰ ਆ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਆ ਸਕਦੇ ਹੋ। ਤੇ ਦੱਸੋ ਜੀ ਵੈੜ ਦੀ ਕੀ ਡਿਟੇਲ ਆ ਜੀ?
ਬਾਈ ਦੂਜੇ ਸੂਏ ਸੂਈ ਆ, ਤੜਕੇ 5 ਵਜੇ, ਠੀਕ ਆ, ਮਗਰ ਵੱਛਾ ਗਾ।
ਠੀਕ ਹੋ ਜੀ।
ਹਾਂ।
ਦੂਜਾ ਸੂਆ ਸੂਈ ਹੈ ਵੀਰੇ, ਤੜਕੇ ਸੂਈ ਆ। ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ। ਵੱਛਾ ਆ ਬੈਠਾ ਬਾਈ ਇਹਦਾ, ਬਹੁਤ ਨਰੋਆ ਵੱਛਾ ਵੀਰੇ। ਜੇਰ ਪਈ ਨਹੀਂ ਵੀਰੇ ਹਜੇ?
ਨਾ ਨਾ ਬਾਈ, ਲੜ ਜੇ ਤੇਰਾ ਉੱਠ ਖੜੀ ਭੈਣ ਵਾਲੀ।
ਠੀਕ ਹੋ ਜੀ। ਕੱਢ ਲਈ ਵੀਰੇ ਬਾਹਰ ਮਾੜੀ ਤੋਰਾ ਵਿਖਾ ਦਈਏ। ਵੇਖ ਸਕਦੇ ਹੋ ਬਾਈ ਹਵਾਨਾ ਵੇਖ ਸਕਦੇ ਹੋ ਵੈੜ ਦਾ, ਚੰਗਾ ਹਵਾਨਾ ਬਾਈ, ਪਿੱਠ ਪੁੜੇ ਦੀ ਚੰਗੀ ਆ। ਜੇਰ ਵੀਰੇ ਹਜੇ ਪਈ ਨਹੀਂ। ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ ਵੈੜ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਬਹੁਤ ਸਾਫ਼ ਆ ਬਾਈ ਜੀ ਥੱਲੋਂ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚੰਗੀ ਆ ਬਾਈ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਮੁੱਲ ਹੈਗਾ ਬਾਈ 56,000 ਰੁਪਏ।
ਮੁੱਲ ਇਹਦਾ 56,000 ਕਰਦਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਜੀ?
ਹਾਂ ਬਾਈ, ਕੀਤਾ ਜਾਊ।
ਠੀਕ ਹੋ ਜੀ। ਤੇ ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗੇ ਤੇ ਬਾਈ ਆਪਣਾ ਕੰਟੈਕਟ ਨੰਬਰ ਦੱਸੋ ਜੀ, ਕੀ ਕੰਟੈਕਟ ਨੰਬਰ?
9855542507 ਬਾਈ।
ਇੱਕ ਵਾਰ ਫੇਰ ਬੋਲ ਦਿਓ ਜੀ।
9855542507।
ਠੀਕ ਹੋ ਜੀ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗੇ ਤੇ ਬਾਈ ਨਾਲ ਇਸੇ ਨੰਬਰ ਤੇ ਜ਼ਰੂਰ ਕੰਟੈਕਟ ਕਰੋ, ਇਹ ਨੰਬਰ ਸਕਰੀਨ ਤੇ ਵੀ ਚੱਲ ਰਿਹਾ। ਤੇ ਬਹੁਤ ਚੰਗੀ ਵੈੜ ਆ ਵੀਰ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।